ਕੀ ਕੰਮ ਕਰਦੇ ਜੀ?
ਈ ਰਿਕਸ਼ਾ ਚਲਾਉਂਦੇ ਹਾਂ।
ਈ ਰਿਕਸ਼ਾ ਚਲਾਉਂਦੇ?
ਹਾਂਜੀ।
ਆ ਟ੍ਰੈਫਿਕ ਖੁਦ ਹੀ ਲੱਗੇ ਕਰਨ, ਕੀ ਗੱਲ?
ਖੁਦ ਹੀ ਲੱਗੇ ਦਾ।
ਕਦੋਂ ਲੱਗੇ ਹੋ?
ਹੁਣੇ 5-7 ਮਿੰਟ ਹੀ ਹੋਇਆ ਵਾ।
ਰੋਜ਼ ਕਰਦੇ ਹੋ?
ਹਾਂ, ਕਦੇ ਕਦੇ ਲੱਗ ਜਾਂਦਾ ਸ਼ੌਂਕੀ ਤੌਰ ਤੇ।
ਇਹ ਸ਼ੌਕ ਆ ਤੁਹਾਨੂੰ?
ਹਾਂਜੀ।
ਅਧਿਕਾਰੀ ਨਹੀਂ ਕਹਿੰਦੇ ਕੋਈ ਪੁਲਿਸ?
ਹਾਂਜੀ।
ਪੁਲਿਸ ਅਧਿਕਾਰੀ ਨਹੀਂ ਕਹਿੰਦੇ?
ਹਾਂਜੀ, ਇੱਥੇ ਆਏ ਨੇ।
ਲੱਗ ਜੇ ਰੋਟੀ ਖਾਧੀ, ਡਿਊਟੀ ਕਰ ਰਹੇ ਹੋ?
ਇੱਥੇ ਰੋਟੀ ਖਾ ਰਹੇ ਨੇ। ਹਾਂਜੀ।
ਵਧੀਆ ਲੱਗਦਾ?
ਸ਼ੌਂਕ ਆ ਆਪਣਾ ਭਾਜੀ।
ਬਚਪਨ ਦਾ?
ਹਾਂਜੀ, ਸੁਣ ਵੈਸੇ ਸ਼ੌਂਕ ਹੈ ਜਿਹਨੂੰ ਕਹਿੰਦੇ ਆ, ਕਰ ਛੱਡੀ ਦਾ ਵਾ। ਹਾਂਜੀ, ਜਿਹੜਾ ਮੇਨ ਪੁਆਇੰਟ।
ਜਦੋਂ ਜ਼ਿਆਦਾ ਰਸ਼ ਹੁੰਦਾ ਵਾ?
ਹਾਂਜੀ।
ਹਾਂ, ਹੋਰ ਵੀ ਕਰਦੇ ਗੁਰਦਾਸਪੁਰ ਚੌਂਕਾ ਜੇ ਇੱਥੇ ਹੀ?
ਚਲੋ, ਜਿੱਥੇ ਚੌਂਕ ਤੇ ਹੁੰਦਾ ਜਾਮ 'ਚ, ਮੰਨ ਲਓ ਮੇਨ ਪੁਆਇੰਟ ਜਿਹੜਾ ਟ੍ਰੈਫਿਕ ਜਿਹੜਾ ਚੌਂਕ ਜਿਹੜਾ ਫਲਾਈਓਵਰ ਵਾਲਾ ਸੀ ਜੇ, ਇੱਕ ਦਿਨ ਇੰਨਾ ਕੁ ਜਾਮ ਸੀ ਨਾ, ਜਿਤਨਾ ਵੀ ਫਲਾਈਓਵਰ ਨਹੀਂ ਸੀਗਾ, ਲੋਕਾਂ ਨੇ ਹੱਦੋਂ ਵੱਧ ਇੰਨਾ ਕੁ ਜਾਮ ਲਗਾ ਛੱਡਦੇ ਸੀ ਕਿ ਨਾ, ਤੇ ਮੈਂ ਇੱਕ ਵਾਰ ਰਿਕੁਐਸਟ ਕੀਤੀ ਸੀ ਕਿ ਆ ਵੀ ਇਹ ਜਾਮ ਕਿੱਦਾਂ ਹੋ ਸਕਦਾ ਵਨ ਵੇ ਹੋ ਜੇ। ਮੇਨ ਪੁਆਇੰਟ ਜਿੱਦਣ ਦਾ ਵਨ ਵੇ ਹੋ ਗਿਆ ਨਾ, ਬਹੁਤ ਹੀ ਵਧੀਆ ਹੈਗਾ, ਬਹੁਤ ਹੀ ਜ਼ਿਆਦਾ ਪ੍ਰਸ਼ਾਸਨ ਨੂੰ ਵੀ ਹੈਲਪ ਹੋ ਗਈ ਦੀ ਆ। ਖਾਸ ਕਰਕੇ ਮੇਨ ਪੁਆਇੰਟ ਇਹ, ਮੈਂ ਬਹੁਤ ਖੁਸ਼ ਹਾਂ ਜਿਹੜਾ ਮੇਨ ਪੁਆਇੰਟ ਹੋਇਆ। ਜਿਹੜਾ ਇਹ ਰੋਡ, ਇਹ ਲੋਕੀ ਆਪ ਆਪ ਤੋਂ ਮਜਬੂਰ ਨੇ ਕਿ ਜਿਹੜੇ ਵਾਰ-ਵਾਰ ਇੱਕ ਲਾਈਨ 'ਚ ਕਿਉਂ ਨਹੀਂ ਜਾਂਦੇ। ਐਸੀ ਗੱਲ ਤਾਂ ਆਪ ਲੋਕ ਆ, ਇੱਕ ਲਾਈਨ 'ਚ ਰਹਿ ਕਿਉਂ ਨਾ ਵਧੀਆ ਕੰਮ ਰਹੂ।
ਟ੍ਰੈਫਿਕ ਤੁਸੀਂ ਕਲੀਅਰ ਕਰਦੇ ਪਏ ਹੋ ਸਾਰੀ?
ਭਾਈ ਸਾਹਿਬ, ਤੁਹਾਡੇ ਸਾਹਮਣੇ ਹੀ ਆ।
ਨਹੀਂ, ਸ਼ਹਿਰ 'ਚ ਜਿੱਥੇ ਵੀ ਤੁਹਾਨੂੰ ਇੱਦਾਂ ਦੀ ਲੱਗੇ ਦਿੱਕਤ, ਉਹ ਉੱਥੇ ਕਰ ਦਿੰਦੇ ਹੋ?
ਵੀਰ ਜੀ, ਮੇਨ ਪੁਆਇੰਟ ਤੇ ਅੱਜ ਜੇ ਕਿਤੇ ਲੱਗੇ ਤਾਂ ਵੀ ਹੈਲਪ ਕਰਨੀ ਪੈਂਦੀ ਹੈ। ਹਾਂਜੀ, ਮੇਨ ਪੁਆਇੰਟ ਜੀ।
ਲੋਕਾਂ ਨੂੰ ਕੀ ਮੈਸੇਜ ਦਿਓਗੇ?
ਵੈਸੇ ਇਹ ਦੇਣਾ ਚਾਹੁੰਦਾ ਵੀ ਲਾਈਨ 'ਚ ਰਹਿਣਾ ਚਾਹੀਦਾ। ਮੇਨ ਪੁਆਇੰਟ, ਲੋਕ ਨਹੀਂ ਰਹਿ ਸਕਦੇ, ਪੜ੍ਹ ਲਿਖ ਕੇ ਵੀ ਅਨਪੜ੍ਹ ਰਹਿ ਗਏ ਨੇ।
ਕੀ ਨਾਮ ਆਪਣਾ?
ਓਮ ਪ੍ਰਕਾਸ਼।